ਇਸ ਪ੍ਰਕਾਰ ਮਾਲਕ ਦੇ ਦਰ ਤੇ ਬੈਠਾਂਗੇ, ਸਿਮਰਨ ਕਰਾਂਗੇ, ਮਾਲਕ ਦੀਆਂ ਵਡਿਆਈਆਂ ਕਰਾਂਗੇ, ਔਰ ਉਹ ਵੀ ਸੰਗਤ ਦੇ ਵਿੱਚ, ਕਿਉਂ ਸਤਿਗੁਰਾਂ ਦਾ ਫਰਮਾਨ ਹੈ, ਵਿੱਚ ਸੰਗਤ ਹਰ ਪ੍ਰਭ ਬਸੇ ਜੀਉ। ਮੇਰੇ ਪਰਮਾਤਮਾ ਦਾ ਘਰ ਕਿੱਥੇ ਆ? ਜਿਹਨੂੰ ਆਪਾਂ ਗੁਰਬਾਣੀ ਦੇ ਅਨੁਸਾਰ ਪੜ੍ਹਦੇ ਹਾਂ ਕਿ ਸੋ ਦਰ ਤੇਰਾ ਕਿਹਾ ਸੋ ਘਰ ਕਿਹਾ ਜਿਤ ਵਹਿ ਸਰਬ ਸਮਾਲੇ। ਇਹ ਗੁਰੂ ਪਿਆਰੇ ਆਪਾਂ ਉਹ ਨਹੀਂ ਕਿ ਜੋ ਆਪਾਂ ਬਹੁਤ ਪਿੱਛੇ ਵਿਚਾਰਾਂ ਸੁਣਦੇ ਆ ਰਹੇ ਸੀ ਜਦੋਂ ਅਗਾਂਤ ਅਗਿਆਨਤਾ ਦੇ ਵੱਸ ਸੀ, ਕਿ ਉੱਪਰ ਹੱਥ ਕਰਕੇ ਕਹਿੰਦੇ ਸੀ ਕਿ ਉੱਪਰ ਵਾਲਾ ਜਾਣੇ। ਨਹੀਂ ਗੁਰੂ ਪਿਆਰੇ, ਮੇਰਾ ਮਾਲਕ ਦਾ ਮੇਰੇ ਮਾਲਕ ਦਾ ਵਾਸਾ ਕਿੱਥੇ ਆ? ਸੰਗਤ ਦੇ ਵਿੱਚ। ਆ ਸਾਹਮਣੇ ਖਾਲੀ ਖਲਾਸ ਦਸਵਾਂ ਦਵਾਰ ਹੈ। ਜਦੋਂ ਆਪਾਂ ਸੁਰਤੀ ਲਾ ਕੇ ਬੈਠਾਂਗੇ ਤਾਂ ਮੇਰੇ ਮਾਲਕ ਨੇ ਕਿਰਪਾ ਕਰ ਦੇਣੀ ਗੁਰੂ ਪਿਆਰੇ। ਤਾਂ ਆਓ ਅੱਜ ਦੀ ਆਪਾਂ ਜੋ ਵਿਚਾਰ ਕਰਨੀ ਆ, ਵਿਚਾਰ ਕੀ ਆ ਗੁਰੂ ਪਿਆਰਿਓ? ਇੱਥੇ ਮੇਰਾ ਮਾਲਕ ਅੱਜ ਸਾਨੂੰ ਫਰਮਾ ਰਹੇ ਨੇ ਤੀਸਰੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਜੀ ਪਾਤਸ਼ਾਹ ਜੀ ਸਾਨੂੰ ਗੁਰਬਾਣੀ ਦੇ ਅੰਦਰ ਫਰਮਾ ਰਹੇ ਨੇ। ਕੀ ਫਰਮਾ ਰਹੇ ਨੇ? ਗੁਰਬਾਣੀ ਦੇ ਅੰਦਰ ਸਾਨੂੰ ਫਰਮਾ ਰਹੇ ਨੇ ਵਡਹੰਸ ਮਹੱਲਾ ਤੀਜਾ ਦੇ ਅੰਦਰ। ਹੁਣ ਇੱਥੇ ਗੁਰੂ ਪਿਆਰਿਓ ਸਤਿਗੁਰ ਉਹ ਸਾਨੂੰ ਗੁਰਬਾਣੀ ਰਾਹੀਂ, ਤੁਕਾਂ ਰਾਹੀਂ, ਸ਼ਬਦਾਂ ਰਾਹੀਂ ਇਸ ਬੰਦੇ ਨੂੰ ਸਮਝਾ ਰਹੇ ਨੇ, ਪਰ ਅੱਜ ਤੱਕ ਸਾਡੀ ਸਮਝ ਨਹੀਂ ਆਇਆ। ਪਤਾ ਨਹੀਂ ਕਿੰਨੇ ਕੁ ਵਾਰੀ ਅਸੀਂ ਬਾਣੀ ਪੜ੍ਹ ਲਈ, ਕਿੰਨੇ ਕੁ ਸਹਿਜ ਪਾਠ ਕਰ ਲਏ, ਜਾਂ ਅਸੀਂ ਗੁਰੂ ਘਰਾਂ 'ਚ ਜਾ ਕੇ ਅਸੀਂ ਕੀਰਤਨ ਸੁਣ ਲਏ, ਸੰਗਤ ਵੀ ਕਰ ਲਈ, ਪਰ ਇਸ ਬੰਦੇ ਨੂੰ ਭਰੋਸਾ ਨਹੀਂ ਆਉਂਦਾ, ਵਿਸ਼ਵਾਸ ਨਹੀਂ ਆਉਂਦਾ ਮਾਲਕ ਤੇ, ਸਤਿਗੁਰਾਂ ਤੇ ਵਿਸ਼ਵਾਸ ਨਹੀਂ ਆਉਂਦਾ ਗੁਰੂ ਪਿਆਰਿਓ। ਹਾਂ, ਵੈਸੇ ਆਪਾਂ ਦੁਨਿਆਵੀ ਤੌਰ ਤੇ ਆਪਾਂ ਵਿਚਾਰ ਕਰੀਏ, ਦੁਨਿਆਵੀ ਤੌਰ ਤੇ ਸਾਨੂੰ ਬਹੁਤ ਭਰੋਸਾ ਹੈ, ਧਾਗੇ ਤਵੀਤਾਂ ਵਾਲੇ ਤੇ ਬਹੁਤ ਭਰੋਸਾ ਹੈ, ਮੜੀਆਂ ਮਸਾਣਾਂ ਤੇ ਤਿੰਨ ਇੱਟਾਂ ਰੱਖ ਕੇ ਅਸੀਂ ਮੱਥਾ ਟੇਕ ਦਿੰਦੇ ਹਾਂ, ਉੱਥੇ ਭਰੋਸਾ ਹੈ। ਜੇ ਕਿਸੇ ਨੇ ਬੋਤਲ 'ਚ ਪਾਣੀ ਪਾ ਕੇ ਉਹ 'ਚ ਫੂਕਾ ਮਾਰ ਕੇ ਦੇਤਾ ਤਿੰਨ ਕਿ ਘਰੇ ਸਿੱਟਾ ਦੇ ਲਿਆ, ਇਹਨੂੰ ਛਕ ਵੀ ਲਿਓ, ਅਸੀਂ ਛਕ ਲਾਂਗੇ, ਅਸੀਂ ਉਹਨੂੰ ਪਿਆਰ ਨਾਲ ਛਕਾਂਗੇ, ਔਰ ਪੀਰਾਂ ਫਕੀਰਾਂ ਦੇ ਤੇ ਮੜੀਆਂ ਤੇ ਵੀ ਅਸੀਂ ਜਾਵਾਂਗੇ, ਪਰ ਮੇਰੇ ਮਾਲਕ ਤੇ ਭਰੋਸਾ ਨਹੀਂ, ਸਤਿਗੁਰਾਂ ਤੇ ਭਰੋਸਾ ਨਹੀਂ ਹੈ। ਜੋ ਕਰਤਾ ਧਰਤਾ ਹੈ ਗੁਰੂ ਪਿਆਰਿਓ, ਜੋ ਸਾਨੂੰ ਸਵਾਸ ਦਿੰਦਾ ਹੈ, ਜੋ ਸਾਡੀ ਹਰ ਥਾਂ ਸਹਾਇਤਾ ਕਰਦਾ ਹੈ, ਹਰ ਥਾਂ ਸਹਾਇਤਾ ਕਰਦਾ ਗੁਰੂ ਪਿਆਰਿਓ, ਸਾਨੂੰ ਚੌਵੀ ਹਜ਼ਾਰ ਸਵਾਸ ਰੋਜ਼ ਦਿੰਦਾ ਹੈ, ਸਾਡੀ ਪੁਕਾਰ ਸੁਣਦਾ ਹੈ, ਦੁੱਖੜੇ ਸੁਣਦਾ ਹੈ ਔਰ ਦੁੱਖਾਂ ਨੂੰ ਦੂਰ ਕਰਦਾ ਹੈ।
ਪਰ ਨਾ ਭਰੋਸਾ ਹੋਣ ਕਰਕੇ ਗੁਰੂ ਪਿਆਰਿਓ ਅਸੀਂ ਬਾਣੀ ਪੜ੍ਹਦੇ ਜ਼ਰੂਰ ਹਾਂ, ਸੁਣਦੇ ਜ਼ਰੂਰ ਹਾਂ, ਪਰ ਆਪਾਂ ਜੋ ਰੋਜ਼ ਵਿਚਾਰ ਕਰਦੇ ਹਾਂ ਸੰਗਤ ਦੇ ਅੰਦਰ ਕਿ ਉਹਨੂੰ ਪੜ੍ਹ ਕੇ ਵਿਚਾਰਦੇ ਨਹੀਂ, ਵਿਚਾਰਦੇ ਨਹੀਂ। ਹੁਣ ਇੱਥੇ ਵੀ ਮੇਰਾ ਮਾਲਕ ਅੱਜ ਸਾਨੂੰ ਜੋ ਕਹਿ ਰਿਹਾ ਕਿ ਸਤਿਗੁਰ ਫਰਮਾ ਰਹੇ ਨੇ, ਨਾਲ ਸਾਰੀ ਸੰਗਤ ਉਚਾਰਨਾ ਸ਼ਬਦ ਨੂੰ, ਆਪਣੀ ਰਸਨਾ ਪਵਿੱਤਰ ਹੋ ਜਾਏ। ਸਤਿਗੁਰ ਫਰਮਾਨ ਕਰਦੇ ਨੇ ਤੀਸਰੇ ਪਾਤਸ਼ਾਹ, ਤੀਸਰੇ ਪਾਤਸ਼ਾਹ ਫਰਮਾਨ ਕਰਦੇ ਨੇ ਕਿ ਸ਼ਲੋਕ ਮਹੱਲਾ ਤੀਜਾ। ਤੀਸਰੇ ਪਾਤਸ਼ਾਹ ਤੀਸਰੇ ਘਰ ਦੇ ਵਿੱਚ ਸਾਨੂੰ ਫਰਮਾਉਣਾ ਕਰਦੇ ਨੇ, ਸਤਿਗੁਰ ਕੀ ਪਰਤੀਤ ਨਾ ਆਇਆ। ਸਤਿਗੁਰ ਕੀ ਕਹਿ ਰਹੇ ਨੇ? ਸਤਿਗੁਰ ਕੀ ਪਰਤੀਤ ਨਾ ਆਇਆ, ਸ਼ਬਦ ਨਾ ਲਾਗੋ ਭਾਉ, ਸ਼ਬਦ ਨਾ ਲਾਗੋ ਭਾਉ। ਇਹਨੂੰ ਪੜ੍ਹੋ ਸਾਰੇ ਗੁਰੂ ਪਿਆਰਿਓ, ਸਾਡੇ ਅੰਦਰ ਵਸ ਜੇ। ਸਾਰੀ ਸੰਗਤ ਕਿਰਪਾ ਕਰੋ। ਸਤਿਗੁਰ ਕੀ ਪਰਤੀਤ ਨਾ ਆਇਆ, ਸ਼ਬਦ ਨਾ ਲਾਗੋ ਭਾਉ, ਸ਼ਬਦ ਨਾ ਲਾਗੋ ਭਾਉ। ਬੋਲੋ ਬੋਲੋ ਗੁਰੂ ਪਿਆਰਿਓ, ਜਿਹਦੀ ਜ਼ਿਆਦਾ ਸ਼ਬਦ ਬੋਲੋ। ਇਹਦਾ ਕੀ ਮਤਲਬ ਹੈ, ਕੀ ਕਹਿ ਰਹੇ ਨੇ ਗੁਰੂ ਸਾਹਿਬ? ਆਪਾਂ ਇੱਥੇ ਇਸ ਤਰ੍ਹਾਂ ਵਿਚਾਰ ਕਰਨੀ ਹੈ। ਇਹ ਪੰਕਤੀ ਆਪਾਂ ਪੜ੍ਹੀ ਹੈ, ਗੁਰੂ ਸਾਹਿਬ ਦਾ ਫਰਮਾਨ ਹੈ, ਪਿਤਾ ਪਰਮਾਤਮਾ ਫਰਮਾ ਰਹੇ ਨੇ ਕਿ ਏਕ ਸ਼ਬਦ ਮੇਰੇ ਪ੍ਰਾਣ ਵਸਤ ਹੈ, ਬਹੁੜ ਜਨਮ ਨਾ ਆਵਾਂ। ਕਿੱਡੀ ਵੱਡੀ ਗੱਲ ਕਹਿਤੀ ਗੁਰੂ ਪਿਆਰੇ, ਬਹੁੜ ਜਨਮ। ਕਹਿੰਦਾ ਜੇ ਭਰੋਸਾ ਕਰ ਲੈ, ਆਹ ਪੰਕਤੀਆਂ ਜਿਹੜੀਆਂ ਆਪਾਂ ਪੜ੍ਹੀਆਂ ਨੇ, ਜੋ ਸ਼ਬਦ ਨੂੰ ਆਪਾਂ ਉਚਾਰਿਆ ਹੈ ਗੁਰੂ ਪਿਆਰਿਓ, ਆਪਾਂ ਗੁਰੂ ਤੇ ਭਰੋਸਾ ਕਰ ਲਈਏ, ਵਿਸ਼ਵਾਸ ਕਰ ਲਈਏ, ਵਿਸ਼ਵਾਸ ਕਰਕੇ ਵਿਚਾਰ ਅੰਦਰ ਵਸਾ ਕੇ ਉਹਦੇ ਨਾਲ ਪਿਆਰ ਪਾਈਏ ਮੇਰੇ ਮਾਲਕ ਨਾਲ। ਸਤਿਗੁਰੂ ਕਹਿ ਰਹੇ ਨੇ ਜੇ ਤੂੰ ਭਰੋਸਾ ਬਣਾ ਲੈ ਨਾ, ਪਿਆਰ ਕਰ ਲੈ, ਤਾਂ ਤੇਰਾ ਮੈਂ ਜਨਮ ਮਰਨ ਕੱਟ ਦੂੰਗਾ। ਜਨਮ ਮਰਨ, ਜਨਮ ਮਰਨ ਦੀ ਗੱਲ ਕਰ ਰਿਹਾ ਗੁਰੂ, ਪਰ ਉਹ ਆਏ ਵੀ ਆਪਾਂ ਗੁਰੂ ਪਿਆਰਿਓ ਆਪਣਾ ਜਨਮ ਮਰਨ ਕੱਟਣਾ ਸੀ। ਅਸੀਂ ਇਨਸਾਨੀ ਜਾਮਾ ਲੈ ਕੇ ਦੋ ਕੰਮ ਕਰਨ ਆਏ ਹਾਂ, ਧਿਆਨ ਰੱਖਣਾ ਇੱਥੇ ਗੁਰੂ ਪਿਆਰੇ, ਦੋ ਕੰਮ। ਉਹ ਦੋ ਕਿਹੜੇ ਕੰਮ ਨੇ? ਅਸੀਂ ਆਪਣੇ ਜਿਹੜੇ ਪਿਛੋਕੜੇ ਜਾਂ ਅਣਜਾਣੇ ਅਣਜਾਣੇ ਮੇ ਕਰਮ ਕੀਤੇ ਹੋਏ ਨੇ, ਉਹ ਅਸੀਂ ਕਰਮ ਭੋਗਣ ਆਏ ਹਾਂ।
ਔਰ ਨੰਬਰ ਦੋ ਤੇ ਗੁਰੂ ਪਿਆਰਿਓ, ਅਸੀਂ ਆਪਣਾ ਜਨਮ ਮਰਨ ਕੱਟਣ ਆਏ ਹਾਂ। ਕੇਵਲ ਚੁਰਾਸੀ ਲੱਖ ਜੂਨੀਆਂ ਚੋਂ ਇੱਕ ਇਹ ਜੂਨੀ ਆ, ਕਿਹੜੀ ਇਨਸਾਨ ਜੂਨੀ ਆ, ਜਿਹਨੂੰ ਮੇਰੇ ਮਾਲਕ ਨੇ ਕਰਮ ਭੋਗਣ ਦੇ ਨਾਲ ਨਾਲ ਜਨਮ ਮਰਨ ਵੀ ਕੱਟਣ ਦਾ ਸਾਨੂੰ ਮੌਕਾ ਦਿੱਤਾ। ਬਾਕੀ ਕਿਸੇ ਜੂਨੀ 'ਚ ਜਨਮ ਮਰਨ ਕੱਟਣ ਦਾ ਮੌਕਾ ਨਹੀਂ ਹੈ ਗੁਰੂ ਪਿਆਰਿਓ। ਇਸ ਦੇਵੀ ਇਸ ਦੇਹੀ ਕੋ ਤਰਸੇ ਦੇਵ, ਜਿਹੜੇ ਦੇਵ ਲੋਕ 'ਚ ਬੈਠੇ ਨੇ ਉਹ ਵੀ ਤਰਸਦੇ ਨੇ ਕਿ ਸਾਨੂੰ ਇੱਕ ਵਾਰੀ ਮੌਕਾ ਮਿਲੇ, ਇਨਸਾਨੀ ਜਾਮਾ ਲੈ ਕੇ ਸਾਨੂੰ ਇਸ ਲੋਕ ਦੇ ਵਿੱਚ ਮੇਰਾ ਮਾਲਕ ਭੇਜੇ ਇੱਕ ਵਾਰੀ। ਅਸੀਂ ਆਪਣਾ ਆ ਇੱਥੇ ਜਿਹੜੇ ਬੈਠੇ ਆ ਗੁਰੂ ਪਿਆਰਿਓ, ਉਹ ਜਨਮ ਮਰਨ ਕੱਟ ਕੇ ਵਾਪਸ ਪਿਤਾ ਪਰਮਾਤਮਾ ਦੀ ਗੋਦ 'ਚ ਬਹਿ ਜਾਈਏ। ਗੱਲ ਭਰੋਸੇ ਦੀ ਹੈ। ਹੁਣ ਗੁਰੂ ਸਾਹਿਬ ਕਹਿ ਰਹੇ ਨੇ ਕਿ ਜਿਹੜਾ ਮਨੁੱਖ ਸਤਿਗੁਰ ਤੇ ਭਰੋਸਾ ਨਹੀਂ ਕਰਦਾ, ਹੁਣ ਇਹਦੀ ਗੱਲ ਹੈ। ਹੁਣ ਤਾਂ ਆਪਾਂ ਗੱਲ ਕੀਤੀ ਆ, ਭਰੋਸਾ ਸਾਨੂੰ ਕਰਨਾ ਚਾਹੀਦਾ। ਜੇ ਅਸੀਂ ਭਰੋਸਾ ਕਰਾਂਗੇ ਸਾਡਾ ਜਨਮ ਮਰਨ ਕੱਟਿਆ ਜਾਏਗਾ, ਸਾਡੇ ਕਰਮ ਬਦਲ ਜਾਣਗੇ। ਗੁਰੂ ਪਿਆਰਿਓ, ਕਰਮ ਆਪਣੇ ਹੱਥ ਹੈ। ਆਪਾਂ ਜੇ ਸੰਗਤ 'ਚ ਆ ਕੇ ਸੰਗਤ 'ਚ ਆਉਣਾ ਸਿੱਖਾਂਗੇ, ਬੈਠਣਾ ਸਿੱਖਾਂਗੇ, ਗੁਰੂ ਘਰ ਮੱਥਾ ਟੇਕਣਾ ਸਿੱਖਾਂਗੇ ਔਰ ਗੁਰੂ ਨੂੰ ਆਪਾਂ ਪਿਆਰ ਨਾਲ ਬਾਜਾਂ ਮਾਰਾਂਗੇ, ਸਾਡੇ ਕਰਮ ਆਪਣੇ ਹੱਥ 'ਚ ਬਦਲ ਜਾਣੇ। ਗੁਰੂ ਪਿਆਰਿਓ, ਮੇਰੇ ਮਾਲਕ ਨੇ ਸਾਡੇ ਤੇ ਕਿਰਪਾ ਕਰ ਦੇਣੀ ਆ। ਹੁਣ ਜਿਹੜੇ ਮਨੁੱਖ ਮਾਲਕ ਤੇ ਭਰੋਸਾ ਨਹੀਂ ਰੱਖਦੇ ਔਰ ਉਹਨੇ ਬੜੀ ਭੱਜ ਦੌੜ ਲਾਈ ਆ, ਹੀਰਾਂ ਫਕੀਰਾਂ ਮੜੀਆਂ ਤੇ ਦੂਰ ਦਰੇਡੇ ਪਤਾ ਨਹੀਂ ਕਿੱਥੇ ਭਰੋਸਾ ਰੱਖ ਕੇ ਬੈਠਾ ਹੈ, ਉਹਦਾ ਜਨਮ ਮਰਨ ਨਹੀਂ ਕੱਟਿਆ ਜਾਣਾ। ਪਹਿਲੀ ਗੱਲ ਤਾਂ ਗੁਰੂ ਸਾਹਿਬ ਕਹਿ ਰਹੇ ਨੇ। ਔਰ ਉਹ ਸਾ ਜਿੰਨਾ ਚਿਰ ਸਵਾਸ ਰਹੇ ਨੇ ਉਹਦੇ ਗੁਰੂ ਪਿਆਰੇ, ਓਨਾ ਚਿਰ ਦੁੱਖ ਭਰੇਗਾ। ਤਨ ਦੇ ਰੋਗ ਤੇ ਮਨ ਦੇ ਰੋਗ ਉਹਨੂੰ ਸਤਾਉਣਗੇ ਗੁਰੂ ਪਿਆਰੇ, ਉਹ ਸਤਾਉਣਗੇ। ਘਰਾਂ ਦੇ ਵਿੱਚ ਨਾ ਦੁੱਖ ਜਾਣੇ, ਨਾ ਕਲੇਸ਼ ਜਾਣੇ ਆ, ਨਾ ਡਰ ਜਾਣਾ, ਕਿਉਂਕਿ ਮਾਲਕ ਤੇ ਭਰੋਸਾ ਨਹੀਂ ਹੈ। ਜੇ ਅਸੀਂ ਭਰੋਸਾ ਨਹੀਂ ਕੀਤਾ, ਪਹਿਲਾਂ ਇੱਕ ਨੰਬਰ ਤੇ ਵਿਚਾਰ ਕੀਤੀ ਆਪਾਂ, ਭਰੋਸਾ ਜਿਹਨੇ ਕਰ ਲਿਆ। ਦੋ ਨੰਬਰ ਤੇ ਮੇਰਾ ਮਾਲਕ ਸਾਨੂੰ ਵਿਸਤਾਰ ਨਾਲ ਸਮਝਾ ਰਹੇ ਨੇ ਕਿ ਸਤਿਗੁਰ ਦੇ ਸ਼ਬਦ ਦੇ ਵਿੱਚ ਜਿਹਨੇ ਪਿਆਰ ਪਾ ਲਿਆ ਔਰ ਜਿਹਨੇ ਪਿਆਰ ਨਹੀਂ ਪਾਇਆ ਉਹ ਜਨਮ ਮਰਨ ਹੀ ਕੱਟਿਆ ਜਾਣਾ। ਔਰ ਅਗਲੀ ਪੰਕਤੀ 'ਚ ਮੇਰਾ ਮਾਲਕ ਬੜੀਆਂ ਫਟਕਾਰਾਂ ਮਾਰ ਰਿਹਾ ਗੁਰੂ ਪਿਆਰੇ ਸਾਨੂੰ। ਦੇਖੋ ਕਿੰਨਾ ਅਗਲੀ ਜੇ ਪੜ੍ਹਾਂਗੇ ਨਾ ਪੰਕਤੀ ਤਾਂ ਆਪਣੇ ਗੁਰੂ ਗੁਰੂ ਪਿਆਰੇ ਜਿਹਨੂੰ ਥੋੜ੍ਹਾ ਬੜਾ ਵੀ ਅੰਦਰ ਦਰਦ ਹੈ, ਮਾਲਕ ਦੇ ਪ੍ਰਤੀ ਪਿਆਰ ਹੈ, ਗੁਰਬਾਣੀ ਦੇ ਪ੍ਰਤੀ ਪਿਆਰ ਹੈ। ਵੈਸੇ ਤਾਂ ਅਸੀਂ ਬਹੁਤ ਕਹੀ ਜਾਂਦੇ ਹਾਂ ਕਿ ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਕਹਿਣ ਨੂੰ ਤਾਂ ਅਸੀਂ ਗੁਰਬਾਣੀ ਪੜ੍ਹ ਕੇ ਬਹੁਤ ਕੁਝ ਪੜ੍ਹ ਕੇ ਅੱਗੇ ਨਿਕਲ ਜਾਂਦੇ ਹਾਂ, ਲੇਕਿਨ ਗੁਰੂ ਦੀ ਕਿਤੇ ਗੱਲ ਮੰਨੀ ਹੈ? ਗੁਰਬਾਣੀ ਕਹੇ ਸੇਵਕ ਜਨ ਮਾਨੈ ਪਰਤੱਖ ਗੁਰੂ ਨਿਸਤਾਰੇ। ਕਹਿੰਦਾ ਜੇ ਤੂੰ ਭਰੋਸਾ ਰੱਖ ਲੈ, ਮੇਰੀ ਗੱਲ ਮੰਨ ਲੈ ਕਿ ਮੈਂ ਪ੍ਰਤੱਖ ਤੇਰੇ ਸਾਹਮਣੇ ਹਾਜ਼ਰ ਨਾਜ਼ਰ ਹਾਂ। ਹੁਣ ਇੱਥੇ ਮੇਰਾ ਮਾਲਕ ਕਹਿ ਰਿਹਾ ਕਿ ਇੱਕ ਦਿਨ ਆਪਾਂ ਪੰਕਤੀ ਉਚਾਰੀ ਸੀ ਜੋ ਕਿ ਅਧੂਰੀ ਛੱਡਤੀ ਸੀ। ਇੱਥੇ ਸਤਿਗੁਰ ਫਰਮਾਨ ਕਰ ਫਰਮਾਨ ਕਰ ਰਹੇ ਨੇ, ਕਹਿੰਦਾ ਜੇ ਤੈਨੂੰ ਭਰੋਸਾ ਨਹੀਂ ਆਇਆ, ਜੇ ਵਿਸ਼ਵਾਸ ਨਹੀਂ ਕੀਤਾ, ਆਪਾਂ ਵਿਚਾਰ ਕਰ ਲਈ ਸਾਰੀ। ਹੁਣ ਅਗਲੇ ਪੰਕਤੀ 'ਚ ਕਹਿ ਰਹੇ ਨੇ ਕਿ ਜਿਸ ਉਸ ਨੂੰ, ਕਿਹਨੂੰ ਕਿਹਨੂੰ ਕਹਿ ਰਹੇ ਨੇ? ਉਸ ਨੂੰ ਜਿਹਨੇ ਭਰੋਸਾ ਨਹੀਂ ਕੀਤਾ। ਹੁਣ ਉਹਨੂੰ ਕਹਿ ਰਹੇ ਨੇ ਉਸ ਨੂੰ ਸੁੱਖ ਨਾ ਉਪਜੇ। ਕਹਿੰਦਾ ਕਿ ਉਹ ਬੰਦੇ ਨੂੰ ਕਦੇ ਸੁੱਖ ਨਹੀਂ ਮਿਲਣਾ, ਉਹਨੂੰ ਜਿੰਨੇ ਸਵਾਸ ਲੈ ਕੇ ਆਇਆ ਦੁੱਖ ਹੀ ਭੋਗਦਾ ਰਹੇਗਾ, ਉਹ ਘਰਾਂ ਦੇ ਵਿੱਚ ਕਲੇਸ਼ਾਂ ਦੇ ਵਿੱਚ ਲੜਾਈ ਝਗੜੇ ਕਰਦਾ ਰਹੇਗਾ। ਉਸ ਨੂੰ ਸੁੱਖ ਨਾ ਉਪਜੇ ਭਾਵੇਂ ਸੌ ਗੇੜਾ ਆਵੋ ਜਾਏ। ਹੁਣ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਬਿਰਾਜਮਾਨ ਨੇ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਬਿਰਾਜਮਾਨ ਨੇ ਗੁਰਤਾ ਗੱਦੀ ਤੇ। ਤਾਂ ਗੁਰੂ ਪਿਆਰਿਓ ਫਿਰ ਆਪਾਂ ਉਹਨਾਂ ਦੀ ਹਜ਼ੂਰੀ ਦੇ ਵਿੱਚ ਵਿਚਾਰ ਕਰ ਰਹੇ ਹਾਂ ਕਿ ਕੋਈ ਵੀ ਮਨੁੱਖ ਹੈ ਜਦੋਂ ਭਰੋਸਾ ਨਹੀਂ ਕਰੂਗਾ ਨਾ ਮੇਰੇ ਮਾਲਕ ਤੇ, ਵਿਸ਼ਵਾਸ ਨਹੀਂ ਕਰੂਗਾ, ਤਾਂ ਸਤਿਗੁਰ ਫਰਮਾ ਰਹੇ ਨੇ ਕਿ ਤੂੰ ਗੁਰੂ ਸਾਹਿਬ ਬਿਰਾਜਮਾਨ ਨੇ ਜਿੱਥੇ ਗੁਰੂ ਘਰ ਹੈ, ਗੁਰਦੁਆਰਾ ਸਾਹਿਬ, ਉਹਦੇ ਤੂੰ ਆ ਕੇ ਚਾਹੇ ਪਰਕਰਮਾ ਸੌ ਵਾਰੀ ਦਿਨ ਚ ਕਰੀ ਜਾ, ਸੌ ਵਾਰੀ ਇੱਥੇ ਮੱਥਾ ਟੇਕੀ ਜਾ, ਔਰ ਜੋ ਮਰਜ਼ੀ ਪਿੱਛੇ ਜੋ ਪੁੰਨ ਦਾਨ ਜੋ ਵੀ ਹੈ ਦਾਅਵੇ ਕਰੀ ਜਾ, ਪਰ ਕਹਿੰਦਾ ਜਿੰਨਾ ਚਿਰ ਤੈਨੂੰ ਵਿਸ਼ਵਾਸ ਭਰੋਸਾ ਨਹੀਂ ਆਉਂਦਾ, ਗੁਰਬਾਣੀ ਨੂੰ ਵਿਚਾਰਦਾ ਨਹੀਂ ਹੈ, ਪੰਕਤੀਆਂ ਨੂੰ ਸਮਝ ਕੇ ਵਿਚਾਰ ਨਹੀਂ ਕਰਦਾ। ਜਿੱਥੇ ਅਸੀਂ ਅਰਦਾਸ ਦੇ ਵਿੱਚੋਂ ਪੰਕਤੀਆਂ ਉਚਾਰਦੇ ਹਾਂ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਸਾਡੇ ਸਤਿਕਾਰਯੋਗ ਗ੍ਰੰਥੀ ਸਿੰਘ ਅੱਗੇ ਬੋਲਦੇ ਨੇ, ਸੰਗਤ ਉਹਦੇ ਪਿੱਛੇ ਬੋਲਦੀ ਹੈ। ਕੀ ਕਹਿ ਰਹੀ ਹੈ ਕਿ ਜੋ ਪ੍ਰਭ ਕੋ ਮਿਲ ਬੁਝਵੈ ਖੋਜ ਸ਼ਬਦ ਮੈਂ ਲੈ, ਕਹਿੰਦੇ ਆ ਨਾ ਆਪਾਂ ਆਪਾਂ ਕਹਿੰਦੇ ਆ ਇਹ ਪਿੱਛੇ ਪਿੱਛੇ ਗ੍ਰੰਥੀ ਸਿੰਘ ਜੀ ਦੇ, ਕਹਿੰਦਾ ਜਿਹੜਾ ਖੋਜ ਲੂਗਾ, ਜਿਹਨੇ ਪੰਕਤੀ ਪੜ੍ਹ ਕੇ ਵਿਚਾਰ ਕਰ ਲਈ ਫਿਰ ਖੋਜ ਲੂਗਾ, ਤਾਂ ਉਹਨੂੰ ਮੇਰੇ ਮਾਲਕ ਨੇ ਇਸ ਭਵਜਲ ਤੋਂ ਪਾਰ ਕਰਾ ਦੇਣਾ ਔਰ ਜਨਮ ਮਰਨ ਕੱਟ ਦੇਣਾ। ਕੀ ਪਿਆਰੇ, ਹੁਣ ਬੜੀ ਸੋਹਣੀ ਪੰਕਤੀ ਹੈ ਇੱਥੇ ਮੇਰੇ ਮਾਲਕ ਨੇ, ਕਹਿੰਦਾ ਕਿ ਉਸ ਨੂੰ ਸੁੱਖ ਨਾ ਉਪਜੇ ਭਾਵੇਂ ਸੌ ਗੇੜਾ ਆਵੇ ਜਾਏ। ਹੁਣ ਆਪਾਂ ਆਹ ਲਾਈਨ 'ਚ ਨਹੀਂ ਖੜ੍ਹੇ ਹੋਣਾ ਗੁਰੂ ਪਿਆਰਿਓ, ਇਹ ਲਾਈਨ 'ਚ ਕਦੇ ਵੀ ਨਹੀਂ ਖੜ੍ਹੇ ਹੋਣਾ ਕਿ ਅਸੀਂ ਆਈਏ ਜਾਈਏ। ਹਾਂ, ਗੁਰੂ ਘਰ ਅਸੀਂ ਆਉਣਾ ਹੈ, ਮੱਥਾ ਟੇਕਣਾ ਹੈ, ਪਰ ਗੁਰੂ ਦੀ ਮੱਤ ਦੇ ਅਨੁਸਾਰ ਅਸੀਂ ਆਪਣੀ ਮੱਤ ਨੂੰ ਗੁਰੂ ਪਿਆਰਿਓ ਸਿਰਫ ਜੋੜਾ ਘਰ ਤੱਕ ਰੱਖੀਏ। ਠੀਕ ਆ, ਸਾਨੂੰ ਲੋੜ ਹੈ, ਸਾਨੂੰ ਸਾਡੀ ਆਹ ਜਿਹੜੀ ਮੱਤ ਹੈ ਉਹ ਵੀ ਇਸਤੇਮਾਲ ਕਰਨੀ ਹੈ। ਕਿੱਥੇ? ਜਿੱਥੇ ਸਾਨੂੰ ਕਰਨੀ ਚਾਹੀਦੀ ਹੈ। ਸਾਨੂੰ ਆਪਣੇ ਧੰਦਿਆਂ ਦੇ ਪ੍ਰਤੀ, ਪਰਿਵਾਰ ਚਲਾਉਣ ਦੇ ਪ੍ਰਤੀ ਅਸੀਂ ਆਪਣਾ ਉੱਥੇ ਦਿਮਾਗ ਲੜਾਈਏ ਗੁਰੂ ਪਿਆਰਿਓ। ਪਰ ਜਦੋਂ ਅਸੀਂ ਗੁਰੂ ਘਰ ਆਉਣਾ ਹੈ, ਜਦੋਂ ਬੰਦਗੀ ਕਰਨੀ ਹੈ, ਅਸੀਂ ਬੰਦਗੀ ਤੇ ਬੈਠੇ ਹਾਂ, ਸੰਗਤ ਕਰਨੀ ਹੈ, ਉਦੋਂ ਆਪਣੀ ਮੱਤ ਨੂੰ ਜੋੜੇ ਘਰ 'ਚ ਛੱਡ ਕੇ ਆ ਜਾਓ। ਸਿਰਫ ਇੱਥੇ ਗੁਰੂ ਦੀ ਮੱਤ, ਗੁਰੂ ਕੀ ਕਹਿੰਦਾ, ਮੱਤ ਦਾ ਮਤਲਬ ਗੁਰੂ ਪਿਆਰਿਓ ਗੁਰੂ ਸਾਹਿਬ ਸਾਨੂੰ ਕੀ ਕਹਿੰਦੇ ਨੇ, ਗੁਰੂ ਸਾਹਿਬ ਕੀ ਕਹਿਣਾ ਚਾਹੁੰਦੇ ਨੇ, ਉਹ ਅਸੀਂ ਸਮਝਣਾ, ਉਹ ਅਸੀਂ ਸਮਝਣ ਦੀ ਕੋਸ਼ਿਸ਼ ਕਰਨੀ ਗੁਰੂ ਪਿਆਰਿਓ। ਉਹਨੂੰ ਉਹਦੀ ਵਿਚਾਰ ਕਰਨ ਵਾਸਤੇ ਮੇਰੇ ਮਾਲਕ ਰਿਹਾ ਕਿ ਨਹੀਂ ਭਾਈ ਤੂੰ ਇਸ ਤਰ੍ਹਾਂ ਨਹੀਂ ਕਰਨਾ, ਤੂੰ ਆਹ ਲਾਈਨ 'ਚ ਨਹੀਂ ਖੜ੍ਹੇ ਹੋਣਾ ਕਿ ਅਸੀਂ ਚੱਕਰ ਮਾਰਦੇ ਰਹੀਏ, ਸੀਸ ਨਵਾਇਆ ਕਿਆ ਥੀਏ ਜਾਂ ਰਿੱਧੇ ਇੱਕ ਸੁੱਤੇ ਜਾਏ। ਕਹਿੰਦਾ ਤੂੰ ਮੱਥੇ ਵੀ ਟੇਕੀ ਜਾ, ਉਹਦਾ ਕੋਈ ਫਾਇਦਾ ਨਹੀਂ ਹੈ। ਨਾਨਕ ਸਾਹਿਬ ਕਹਿ ਰਹੇ ਨੇ ਲਾਸਟ ਪੰਕਤੀ ਦੇ ਵਿੱਚ, ਨਾਨਕ ਗੁਰਮੁਖ ਸਹਿਜ ਮਿਲੈ, ਕਹਿੰਦਾ ਉਹ ਸੁਤੇ ਸੁਭਾਅ ਮਿਲੂਗਾ, ਭੋਲੇ ਭਾਲੇ ਮਿਲੇ ਰਘੁਰਾਇਆ। ਕੀ ਕਹਿ ਰਹੇ ਨੇ? ਨਾਨਕ ਗੁਰਮੁਖ ਸਹਿਜ ਮਿਲੇ ਸੱਚੇ ਸਿਉ ਲਿਵ ਲਾਇ। ਆਹ ਲਾਸਟ ਨਿਚੋੜ ਲਿਵ ਲਾਉਣੀ। ਲਿਵ ਲਿਵ ਦਾ ਭਾਵ ਜਿਵੇਂ ਆਪਣਾ ਬੈਠੇ ਸੀ, ਦਸ ਮਿੰਟ ਆਪਾਂ ਬੈਠ ਕੇ ਮਾਲਕ ਦੇ ਦਰ ਤੇ ਇਸ ਤਨ ਨੂੰ ਬਿਠਾਇਆ, ਤਨ ਇੱਕ ਡੈਡ ਰੂਪ ਦੇ ਵਿੱਚ ਬੈਠਾ, ਮਨ ਨੇ ਉਸ ਮਾਲਕ ਦੀਆਂ, ਪਿਤਾ ਪਰਮਾਤਮਾ ਦੇ ਮੁਖ ਦੀਆਂ ਵਿਚਾਰਾਂ ਸੁਣੀਆਂ। ਔਰ ਗੁਰੂ ਪਿਆਰੇ ਜਦੀ ਅਸੀਂ ਥੋੜ੍ਹਾ ਜਿਹਾ ਹੋਰ ਉਪਰਾਲਾ ਕਰਾਂਗੇ, ਥੋੜ੍ਹਾ ਜਿਹਾ ਹੋਰ ਮਾਲਕ ਨਾਲ ਪਿਆਰ ਪਾਵਾਂਗੇ, ਇੱਥੋਂ ਸਾਡੇ ਮਨ ਨੇ ਯਾਤਰਾ ਕਰਕੇ ਗੁਰੂ ਪਿਆਰੇ ਆਪਣੇ ਘਰ ਪਹੁੰਚ ਜਾਣਾ।
ਔਰ ਫਿਰ ਨਾਮ ਪ੍ਰਕਾਸ਼ ਦੇ ਅਸੀਂ ਦਰਸ਼ਨ ਕਰ ਲਾਂਗੇ। ਆਹ ਕਹਾਣੀਆਂ ਗੁਰੂ ਪਿਆਰੇ ਇੰਨੀ ਕੁ ਸਾਡੀ, ਇਹੀ ਕਹਾਣੀ ਗੁਰੂ ਪਿਆਰਿਓ ਸਾਡੇ ਸਮਝ ਨਹੀਂ ਆ ਰਹੀ। ਕਿੰਨੀਆਂ ਕੁ ਅਸੀਂ ਸੰਗਤਾਂ ਕਰ ਲਈਆਂ, ਕਿੰਨੇ ਕੁ ਅਸੀਂ ਲੰਗਰ ਲਾ ਲਏ ਗੁਰੂ ਦੇ ਘਰਾਂ 'ਚ ਵੀ ਕਰਾ ਲਏ, ਪਰ ਓਨਾ ਚਿਰ ਸਾਡੇ ਸਮਝ ਨਹੀਂ ਆਉਂਦੀ। ਸਾਫ਼ ਲਫ਼ਜ਼ਾਂ ਵਿੱਚ ਸਾਨੂੰ ਗੁਰੂ ਸਾਹਿਬ ਨੇ ਸਮਝਾਤਾ ਤੇ ਕਿ ਜਿੰਨਾ ਚਿਰ ਤੂੰ ਵਿਚਾਰ ਨਹੀਂ ਕਰਦਾ, ਸ਼ਬਦ ਬਾਣੀ ਪੜ੍ਹ ਕੇ ਔਰ ਗੁਰੂ ਨਾਲ ਪਿਆਰ ਨਹੀਂ ਪਾਉਂਦਾ, ਸੰਗਤ ਬੈਠਣ ਦਾ ਤਰੀਕਾ, ਉੱਠਣ ਦਾ ਤਰੀਕਾ, ਜਾਣ ਦਾ ਤਰੀਕਾ, ਆਉਣ ਦਾ ਤਰੀਕਾ, ਓਨਾ ਚਿਰ ਗੁਰੂ ਸਾਹਿਬ ਨੇ ਕਿਰਪਾ ਨਹੀਂ ਕਰਨੀ, ਸਾਡਾ ਜਨਮ ਮਰਨ ਨਹੀਂ ਕੱਟਣਾ। ਹਾਂ, ਇਹਦਾ ਸਾਨੂੰ ਲਾਭ ਮਿਲੇਗਾ ਜੇ ਅਸੀਂ ਇਸੇ ਤਰ੍ਹਾਂ ਹੀ ਕਰਦੇ ਰਹੇ, ਗੁਰੂ ਦੀ ਮੱਤ ਨਹੀਂ ਲੈਤੀ, ਭਾਵ ਕਦੇ ਕਦਾਈ ਕਿਤੇ ਮਨ ਜੁੜ ਗਿਆ, ਕਦੇ ਕਦਾਈ ਕਿਤੇ ਆਪਾਂ ਪਿਆਰ ਨਾਲ ਗੱਲਾਂ ਕਰ ਲਈਆਂ, ਜਾਂ ਆਪਾਂ ਵੈਸੇ ਹੀ ਜੋ ਆਮ ਸੰਸਾਰ ਪੂਜਾ ਕਰਦਾ ਇਸ ਤਰ੍ਹਾਂ ਕਰਦੇ ਰਹੇ, ਇਹਦਾ ਲਾਭ ਤਾਂ ਮਿਲੇਗਾ, ਪਰ ਸਾਡਾ ਜਨਮ ਮਰਨ ਨਹੀਂ ਕੱਟ ਸਕਦਾ, ਕਿਉਂਕਿ ਗੁਰੂ ਸਾਹਿਬ ਨੇ ਸਾਫ਼ ਲਫ਼ਜ਼ਾਂ ਨੂੰ ਕਹਿਤਾ, ਬਿਨ ਹਰ ਭਜਨ ਨਹੀਂ ਛੁਟਕਾਰਾ। ਜਿੰਨਾ ਅਸੀਂ ਜਿੰਨਾ ਚਿਰ ਅਸੀਂ ਮਾਲਕ ਦੀ ਬੰਦਗੀ ਨਹੀਂ ਕਰਦੇ ਗੁਰੂ ਪਿਆਰੇ, ਬੈਠ ਕੇ ਚੌਂਕੜਾ ਲਾ ਕੇ, ਉਹ ਕਿਵੇਂ ਜਿਵੇਂ ਆਪਾਂ ਰੋਜ਼ ਹਰ ਰੋਜ਼ ਮਾਲਕ ਨੂੰ ਆਵਾਜ਼ਾਂ ਮਾਰਦੇ ਹਾਂ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਆਹ ਪਿਆਰ ਨਾਲ ਸੀ ਜਿਵੇਂ ਆਪਣੇ ਮਾਤਾ ਪਿਤਾ ਦੁਨਿਆਵੀ ਨੂੰ ਆਪਾਂ ਬੜੇ ਸਤਿਕਾਰ ਦੇ ਨਾਲ ਬੁਲਾਉਣੇ ਆ, ਇਸੇ ਤਰ੍ਹਾਂ ਹੀ ਇਹ ਵੀ ਸਾਡੇ ਅਸਲੀ ਮਾਤਾ ਪਿਤਾ ਹੈ ਗੁਰੂ ਪਿਆਰੇ, ਅਸਲੀ। ਤੂੰ ਮੇਰਾ ਮਾਤਾ, ਤੂੰ ਮੇਰਾ ਪਿਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ, ਸਭਨੀ ਥਾਈਂ ਤਾਂ ਕਉ ਕਿਹਾ ਕਾਜ। ਇਹ ਗੁਰੂ ਪਿਆਰਿਓ ਇਹ ਸਮਝਣਾ ਸਾਨੂੰ, ਇਹ ਵਿਚਾਰ ਸੁਣ ਕੇ ਇਹਨੂੰ ਇੱਕ ਕੰਨ 'ਚ ਪਾਈ ਦੂਜੀ 'ਚ ਕੱਢ ਨਹੀਂ ਦੇਣਾ ਗੁਰੂ ਪਿਆਰਿਓ। ਇਹ ਜੇ ਜਨਮ ਮਰਨ ਖਤਮ ਕਰਨਾ ਤੇ ਇਹਨੂੰ ਵਿਚਾਰ ਕਰਨੀ ਆ ਤੂੰ ਕਿ ਲਾਸਟ ਤੇ ਕਹਿੰਦਾ ਕਿ ਜੇ ਤੂੰ ਇਹ ਕਹਾਣੀ ਸਮਝ ਲੇਗਾ ਤੇ ਤੇਰਾ ਹਰ ਥਾਂ ਸਹਾਇ, ਜਿੱਥੇ ਤੂੰ ਕਹੇਗਾ ਗੁਰੂ ਪਿਆਰੇ, ਜਿੱਥੇ ਅਸੀਂ ਅਰਦਾਸ ਕਰਾਂਗੇ, ਜਿੱਥੇ ਮਾਲਕ ਨੂੰ ਪੁਕਾਰਾਂਗੇ, ਜਦੋਂ ਯਾਦ ਕਰਾਂਗੇ, ਉੱਥੇ ਹਾਜ਼ਰ ਨਾਜ਼ਰ ਹੋ ਜਾਣਾ। ਇੱਥੇ ਉੱਥੇ ਰਖਵਾਲਾ ਮੇਰੇ ਸਤਿਗੁਰ ਦੀਨ ਦਿਆਲਾ, ਉਹ ਹਰ ਥਾਂ ਸਾਡੀ ਸਹਾਇਤਾ ਕਰਦਾ ਗੁਰੂ ਪਿਆਰੇ। ਔਰ ਫਿਰ ਸਾਨੂੰ ਲੋੜਵੰਦ ਦੀਆਂ ਚੀਜ਼ਾਂ ਸਾਰੀਆਂ ਦੇਗਾ, ਸਾਰੀਆਂ। ਪਰਸੋਂ ਵੀ ਆਪਾਂ ਇੱਕ ਵਿਚਾਰ ਕਰਕੇ ਨੈਟ ਤੇ ਪਾਈ ਸੀ ਧੰਨਾ ਜੀ ਦੀ, ਭਗਤ ਧੰਨਾ ਜੀ, ਉਹਨਾਂ ਨੇ ਕੀ ਨਹੀਂ ਮੰਗਿਆ ਗੁਰੂ ਪਿਆਰੇ, ਸਾਰਾ ਕੁਛ ਹੀ ਮੰਗ ਲਿਆ ਉਹਨਾਂ ਨੇ। ਪਰ ਉਹਨਾਂ ਨੇ ਪਹਿਲਾਂ ਬੈਠ ਬੈਠੇ ਨੇ ਬੰਦਗੀ ਕੀਤੀ ਹੈ, ਚੌਂਕੜਾ ਮਾਰਿਆ, ਮਾਲਕ ਨੂੰ ਯਾਦ ਕੀਤਾ ਔਰ ਮਾਲਕ ਦੇ ਦਰਸ਼ਨ ਕੀਤੇ।
ਮਾਲਕ ਦੇ ਦਰਸ਼ਨ ਕੀਤੇ, ਫਿਰ ਉਹਨੇ ਅੱਗੇ ਜੋ ਮੰਗਣਾ ਸੀ ਸਭ ਕੁਝ ਮੰਗ ਲਿਆ। ਦਾਲ ਸੀਧਾ ਮੰਗੋ ਕੀਓ, ਹਮਰਾ ਖੁਸ਼ੀ ਕਰੇ ਨਤ ਜੀਓ, ਪੰਨੀਆਂ ਸਾਧਨ ਨੀਕਾ, ਅਨਾਜ ਮੰਗੂ ਸਤ ਸੀਕਾ। ਪੰਨੀਆਂ ਮਤਲਬ ਪੈਰ ਦੀ ਜੁੱਤੀ ਤੱਕ ਵੀ ਮੰਗ ਲਈ, ਔਰ ਅਨਾਜ ਵੀ ਉਹ ਮੰਗ ਲਿਆ ਗੁਰੂ ਪਿਆਰਿਓ ਜਿਹੜਾ ਸੱਤ ਵਾਰੀ ਜ਼ਮੀਨ ਨੂੰ ਅਸੀਂ ਜੋਤ ਕੇ ਮਤਲਬ ਵਾਹ ਕੇ ਉਹਨੂੰ ਪੱਧਰ ਕਰਕੇ ਨਰਮ ਕਰਕੇ ਕਹਿੰਦਾ ਮੈਨੂੰ ਉਹ ਅਨਾਜ ਚਾਹੀਦਾ, ਉਹ ਜ਼ਮੀਨ ਦੇ ਵਿੱਚ ਉੱਗਿਆ ਹੋਇਆ ਮੈਨੂੰ ਅਨਾਜ ਖਾਣ ਨੂੰ ਚਾਹੀਦਾ। ਆਪਾਂ ਦੇਖ ਦੇਖਦੇ ਨਾ ਵੀ ਆਪਾਂ ਜੋ ਜ਼ਿਮੀਂਦਾਰਾ ਕਰਦੇ ਹਾਂ ਉਸ ਟਾਈਮ ਜ਼ਮੀਨ ਨੂੰ ਕਿਵੇਂ ਸੋਧਦੇ ਹਾਂ, ਨਰਮ ਕਰਦੇ ਹਾਂ, ਬੱਤ ਬਣਾਉਣੇ ਉਹਦਾ ਵੀ ਹਾਂ ਹੁਣ ਬੱਤ ਹੈ। ਇਸੇ ਤਰ੍ਹਾਂ ਹੀ ਗੁਰੂ ਪਿਆਰਿਓ ਸਾਡੇ ਸਰੀਰ ਦੀ ਵੀ ਬੱਤ ਹੈ। ਭਾਵ ਜਿਹੜਾ ਸਾਡਾ ਮਨ ਆ ਇੱਥੇ ਆਇਆ ਸੰਸਾਰ ਤੇ ਬੰਦਗੀ ਕਰਨ, ਇਹਦੀ ਵੀ ਬੱਤ ਹੈ। ਆਹ ਹੁਣ ਜਿਵੇਂ ਆਪਾਂ ਹੁਣ ਘੰਟਾ ਦੋ ਘੰਟੇ ਬੈਠ ਕੇ ਹੁਣ ਆਪਾਂ ਕੀ ਕੀਤਾ, ਆਪਣੀ ਜ਼ਮੀਨ ਨੂੰ ਬੱਤ ਕੀਤਾ, ਪੱਧਰ ਕੀਤਾ ਇਹਨੂੰ। ਹੁਣ ਇਹਦੇ ਵਿੱਚ ਧਿਆਨ ਧਿਆਨ ਨਾਲ ਬੈਠ ਕੇ ਮਾਲਕ ਨਾਲ ਅਸੀਂ ਸੁਰਤੀ ਜੋੜ ਕੇ ਨਾਮ ਧਨ ਮਾਲਕ ਤੋਂ ਲੈ ਕੇ ਫਰਿਆਦਾਂ ਬੇਨਤੀਆਂ ਕਰਕੇ ਮੇਰੇ ਮਾਲਕ ਨੇ ਇੱਥੇ ਸਾਡੇ ਤੇ ਕਿਰਪਾ ਕਰ ਦੇਣੀ ਆ। ਉਹਨੂੰ ਗੁਰੂ ਸਾਹਿਬ ਫਰਮਾ ਰਹੇ ਨੇ ਕਿ ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਵਡਭਾਗੀ ਹੈ। ਤਾਂ ਮੇਰੇ ਮਾਲਕ ਨੇ ਪੰਕਤੀ ਲਿਖੀ ਹੈ ਗੁਰੂ ਸਾਹਿਬ ਦੇ ਵਿੱਚ, ਗ੍ਰੰਥ ਸਾਹਿਬ ਦੇ ਅੰਦਰ, ਕਿ ਜੇ ਤੂੰ ਜ਼ਮੀਨ ਨੂੰ ਬੱਤ ਕਰ ਲੇਗਾ ਤਾਂ ਤੈਨੂੰ ਮੈਂ ਨਾਮ ਧਨ ਦਊਂਗਾ। ਹੁਣ ਬੱਤੇ ਹਰ ਨਾਮ ਨਾ ਬੀਜਿਓ, ਅੱਗੇ ਭੁੱਖਾ ਕਿਆ ਖਾਏ। ਕਹਿੰਦਾ ਤੂੰ ਬੀਜ ਲਾ ਉਹ ਭਲਿਆ, ਆ ਆਪਣੀ ਜ਼ਮੀਨ ਬੱਤ ਕਰ ਲਾ, ਨਾਮ ਬੀਜ ਲਾ, ਅੱਗੇ ਕੀ ਖਾਏਗਾ ਭੁੱਖਾ ਫਿਰ ਤੂੰ। ਅੱਗੇ ਤਾਂ ਗੁਰੂ ਪਿਆਰੇ ਤੁਹਾਨੂੰ ਜੁੱਤੀਆਂ ਤੋਂ ਇਲਾਵਾ ਕੁਛ ਨਹੀਂ ਮਿਲਣਾ, ਜਮਾਂ ਦੀਆਂ ਜੁੱਤੀਆਂ ਪੈਣਗੀਆਂ ਅੱਗੇ। ਆਹ ਹੁਣ ਮੌਕਾ ਹੈ, ਜਿੰਨਾ ਚਿਰ ਸਵਾਸ ਹੈ, ਜਿੰਨਾ ਚਿਰ ਇਹਦੇ ਵਿੱਚ ਸਵਾਸ ਚੱਲ ਰਹੇ ਨੇ ਇਸ ਦੇਹੀ ਦੇ ਅੰਦਰ, ਓਨਾ ਚਿਰ ਕਮਾਈ ਕਰ ਲਾ ਭਾਈ, ਨਾਮ ਜਪ ਕੇ ਵਾਹਿਗੁਰੂ ਵਾਹਿਗੁਰੂ ਕਰਕੇ ਨਾਮ ਧਨ ਚ ਇਹਨੂੰ ਬਦਲੀ ਕਰ ਲਾ, ਨਾਮ ਧਨ ਇਕੱਠਾ ਕਰ ਲਾ। ਗੁਰੂ ਪਿਆਰੇ ਆਓ ਆਪਾਂ ਇੱਥੇ ਹੀ ਅੱਜ ਜੋ ਸੰਗਤ ਮੇਰਾ ਮਾਲਕ ਕਰਾ ਰਿਹਾ ਹੈ, ਆਪਾਂ ਇੱਥੇ ਹੀ ਵਿਚਾਰਾਂ ਨੂੰ ਰੋਕੀਏ। ਭਾਵ ਇੱਥੋਂ ਤੱਕ ਮੇਰੇ ਮਾਲਕ ਨੇ ਕਿਰਪਾ ਕੀਤੀ ਹੈ। ਬਹੁਤ ਬਹੁਤ ਧੰਨਵਾਦ ਆ ਅਕਾਲ ਪੁਰਖ ਪਿਤਾ ਪ੍ਰਮਾਤਮਾ ਦਾ, ਜਿਹਨੇ ਬੜੀ ਅਪਾਰ ਬਖਸ਼ ਕਿਰਪਾ ਕੀਤੀ ਹੈ, ਰੋਜ਼ ਕਰਦਾ ਆ ਰਿਹਾ ਗੁਰੂ ਪਿਆਰੇ ਸਾਡੇ ਤੇ। ਅਸੀਂ ਵਡਭਾਗੀ ਜੀਵ ਹਾਂ, ਬਹੁਤ ਵਡਭਾਗੀ ਜੀਵ ਹਾਂ ਗੁਰੂ ਪਿਆਰੇ। ਮੇਰੇ ਮਾਲਕ ਨੇ ਤਰਸ ਕੀਤਾ, ਸਾਰੀਆਂ ਸੰਗਤ ਦੀਆਂ ਝੋਲੀਆਂ ਭਰੇ, ਕਦਮ ਚੱਲਿਆ ਲੇਖੇ ਲਾਏ, ਘਰਾਂ 'ਚ ਸੁੱਖ ਸ਼ਾਂਤੀ ਬਖਸ਼ੇ, ਚੜ੍ਹਦੀਆਂ ਕਲਾਂ ਵਿੱਚ ਰੱਖੇ, ਨਾਮ ਦਾਨ ਹਰ ਰਸ ਮੇਰਾ ਮਾਲਕ ਇਹਨਾਂ ਨਾਲ ਝੋਲੀਆਂ ਭਰੇ ਔਰ ਘਰਾਂ 'ਚ ਕਮਾਈ 'ਚ ਬਰਕਤ ਪਾਵੇ, ਦੁੱਖਾਂ ਕਲੇਸ਼ਾਂ ਦਾ ਨਾਸ਼ ਕਰੇ, ਨਗਰ ਖੇੜੇ 'ਚ ਸੁੱਖ ਸ਼ਾਂਤੀ ਬਖਸ਼ੇ, ਗੁਰੂ ਘਰ ਦੇ ਚੜ੍ਹਦੀਆਂ ਕਲਾਂ ਬਖਸ਼ੇ। ਆਓ ਗੁਰੂ ਪਿਆਰਿਓ, ਭੁੱਲਾਂ ਨਾ ਚਿਤਾਰਿਓ। ਗੁਰੂ ਪਿਆਰਿਓ, ਬਾਣੀ ਪੜ੍ਹਦੇ ਹੋਏ ਬਹੁਤ ਪ੍ਰਕਾਰ ਦੀਆਂ ਲਗਾ ਮਾਤਰਾ ਅੱਗੇ ਪਿੱਛੇ ਲੱਗ ਜਾਂਦੀਆਂ ਨੇ। ਉਹ ਮੇਰਾ ਮਾਲਕ ਅਕਾਲ ਪੁਰਖ ਪਰਮ ਪਿਤਾ ਪਰਮਾਤਮਾ ਸੰਗਤ ਬਖਸ਼ਣਹਾਰਾ ਜੀ, ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।